ਜੱਗਾ ਵੱਢਿਆ ਬੋਹੜ ਦੀ ਛਾਵੇਂ, ਜੱਗਾ ਵੱਢਿਆ, ਜੱਗਾ ਵੱਢਿਆ ਬੋਹੜ ਦੀ ਛਾਵੇਂ।
ਸ਼ਹਿਰ ਅੰਮ੍ਰਿਤਸਰ ਦਾ ਆ ਗੱਭਰੂ, ਪੱਕਾ ਜੇਲ੍ਹ ਵਿੱਚ ਡੇਰਾ। ਹਾਂ ਉਮਰ ਕੈਦ ਬੋਲੀ ਚੋਬਰ ਨੂੰ, ਡੱਕ ਕੇ ਰੱਖੂ ਕਿਹੜਾ। ਇਹ ਪੰਜ ਸੱਤ ਕਤਲਾਂ ਦੇ ਕੇਸ ਬੋਲਦੇ, ਦਿਲ ਵਿੱਚ ਭੋਰਾ ਡਰ। ਆਪ ਸਾਂਭ ਲਈ ਸਾਡੇ ਉੱਠਣੇ ਨਹੀਂ ਸਿਆਪੇ।
ਇੱਕ ਵਾਰੀ ਦਰਬਾਰ ਦੇ ਨਾਮ ਤੇ
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਇਹ ਮੇਰਾ ਨਾਮ ਸੁੱਖਾ ਸਿੰਘ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ-ਬਹੁਤ ਵਧਾਈਆਂ।
ਤੁਹਾਨੂੰ ਵੀ ਬਹੁਤ ਬਹੁਤ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ?
ਬਹੁਤ ਜੀ, ਅਸੀਂ ਹਰ ਸਾਲ ਮੇਲਾ ਕਰਾਉਂਦੇ ਆ, ਪਰ ਐਤਕਾਂ NRI ਮੁੰਡਿਆਂ ਨੇ ਸਾਡਾ ਇੰਨਾ ਕੁ ਸਹਿਯੋਗ ਦਿੱਤਾ ਨਾ ਵੀ ਲਾਗੇ ਲਾਗੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ ਉਹਨਾਂ ਨੇ ਜੀ।
ਠੀਕ ਹੈ, ਗੱਲ ਕਰੀਏ ਆਪਾਂ ਮੇਲੇ ਦੀ ਤੇ ਮੇਲਾ ਕਿੰਨੇ ਸਾਲਾਂ ਤੋਂ ਚੱਲਦਾ ਹੈ?
ਮੇਲਾ ਜੀ 28 ਸਾਲ ਤੋਂ ਮੈਂ ਕਰਾ ਰਿਹਾ ਜੀ, ਕਮੇਟੀ ਦਾ ਪ੍ਰਧਾਨ 28 ਸਾਲ ਤੋਂ ਮੈਂ ਵਾਂ ਜੀ। ਉਸ ਤੋਂ ਪਹਿਲਾਂ ਵੀ ਹੋਣ ਡਿਆ ਸੀਗਾ ਜੀ।
ਪਿੰਡ ਦਾ ਨਾਂ ਤੇ ਜ਼ਿਲ੍ਹੇ ਦਾ ਨਾਂ ਵੀ ਲੱਗਿਓ।
ਪਿੰਡ ਆ ਸਾਡਾ ਪਿੰਡ ਫੱਤੂ ਚੱਕ ਆ, ਜ਼ਿਲ੍ਹਾ kapurthala ਜੀ।
NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ?
ਬਹੁਤ ਜ਼ਿਆਦਾ ਜੀ, NRIਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਗ੍ਰਾਮ ਪੰਚਾਇਤ ਹੋਰ ਵੀ ਸਾਰਾ ਨਗਰ ਜੋ ਵੀ ਹੈ ਨਾ, ਤਿਲ ਫੁੱਲ, ਸਾਰਿਆਂ ਦਾ ਹੀ ਸਹਿਯੋਗ ਹੈ ਜੀ।
ਗਰਮੀ ਦਾ ਮੌਸਮ ਵੀ ਅੱਜ ਬਹੁਤ ਤਗੜਾ ਸੀਗਾ ਤੇ ਸੰਗਤਾਂ ਵੀ ਹੁੰਮ ਹੁਮਾ ਕੇ ਆਈਆਂ ਸੀ। ਕੀ ਕੀ ਪ੍ਰਬੰਧ, ਕੀ ਕੀ ਉਪਰਾਲੇ?
ਮੈਂ ਕਿਹਾ ਜੀ, ਪੱਖੇ, ਕੂਲਰ, ਪਾਣੀ, ਹਰ ਇੱਕ ਚੀਜ਼ ਦਾ ਪ੍ਰਬੰਧ ਸੀਗਾ, ਕਿਸੇ ਨੂੰ ਕੋਈ ਵੀ ਮੁਸ਼ਕਲ ਨਹੀਂ ਹੋਈ। ਬੜੇ ਆਰਾਮ ਨਾਲ, ਵਧੀਆ ਢੰਗ ਨਾਲ ਲੋਕਾਂ ਨੇ ਮੇਲਾ ਵੇਖਿਆ ਜੀ।
ਮੇਲੇ ਵਿੱਚ ਵਿਦੇਸ਼ ਚੋਂ ਵੀ ਸੰਗਤਾਂ ਆਉਂਦੀਆਂ ਜੀ ਮੇਲਾ?
ਹਾਂਜੀ ਹਾਂਜੀ, ਬਹੁਤ ਦੂਰ ਦੂਰ ਤੋਂ ਜੀ।
ਮਤਲਬ।
ਹਾਂਜੀ ਹਾਂਜੀ, ਜਿੰਨੇ ਵੀ ਸਾਡੇ NRI ਵੀਰ ਆ ਨਾ, ਉਹ ਲਗਭਗ ਛੁੱਟੀ ਮੇਲੇ ਤੇ ਆਉਂਦੇ ਆ।
ਗੱਲ ਕਰੀਏ ਨੌਜਵਾਨ ਬੱਚਿਆਂ ਦੀ ਜਾਂ ਨੌਜਵਾਨ ਪੀੜ੍ਹੀ ਹੈ ਜਿਹੜੀ, ਤੁਸੀਂ ਉਹਨਾਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਆ ਜੀ, ਨਸ਼ਿਆਂ ਤੋਂ ਬਚੋ, ਕੋਈ ਆਪਣੀ ਸਿਹਤ ਦਾ ਖਿਆਲ ਰੱਖੋ, ਆਪਣੇ ਮਾਪਿਆਂ ਦੀ ਪਰਵਰਿਸ਼ ਕਰੋ ਤੇ ਚੰਗੀ ਸੇਧ ਲਓ ਜੀ।
kapurthala 24 ਦੇ ਰਾਹੀਂ ਤੁਹਾਨੂੰ ਦੇਸ਼ਾਂ ਵਿੱਚ ਵੀ ਲੋਕੀ ਵੇਖ ਰਹੇ ਆ ਤੇ ਵਿਦੇਸ਼ਾਂ ਵਿੱਚ ਵੀ, ਕੀ ਆਪਣਾ ਸੰਦੇਸ਼ ਦੇਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ 24 ਦਾ, ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡਾ ਮੇਲਾ ਕਵਰ ਕੀਤਾ ਇਹਨਾਂ ਨੇ ਤੇ ਸਾਨੂੰ ਰੂਬਰੂ ਲੋਕਾਂ ਦੇ ਕਰਾਇਆ ਜੀ।
ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਬਹੁਤ ਬਹੁਤ ਮਿਹਰਬਾਨੀ।
ਓਕੇ ਬਾਈ, thank
ਤੇ ਜੀ ਬਾਬਾ ਲੱਖ ਦਾਤਾ ਕਲੱਬ ਜੋ ਕਿ ਰਜਿਸਟਰਡ ਹੈ ਸਾਡਾ, ਇਹ ਹਰ ਸਾਲ ਇਹ ਸਾਲਾਨਾ ਮੇਲਾ ਮਨਾਉਂਦੇ ਆ। ਬੜੀ ਸ਼ਰਧਾ ਤੇ ਧੂਮਧਾਮ ਨਾਲ ਇਹ ਮੇਲਾ ਮਨਾਇਆ ਜਾਂਦਾ ਵਾ ਤੇ ਇਹ ਸਾਰੇ ਹੀ ਪਿੰਡ ਦੇ ਨਗਰ ਦੇ ਸਹਿਯੋਗ ਨਾਲ, NRI ਦੇ ਵੀਰਾਂ ਦੇ ਸਹਿਯੋਗ ਨਾਲ ਤੇ ਕਰਾਇਆ ਜਾਂਦਾ ਵਾ। ਮੇਲੇ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕੀਤੇ ਸਨ। ਠੰਡੇ ਪਾਣੀ ਦਾ ਜਲ ਦੀ ਸੇਵਾ ਤੇ ਲੰਗਰ, ਬਹੁਤ ਤਰ੍ਹਾਂ ਦੇ ਲੰਗਰ ਪਕਵਾਨ ਬਣੇ ਤੇ ਮਿੱਠੇ ਚੌਲ, ਦਾਲਾਂ, ਸਬਜ਼ੀਆਂ, ਪ੍ਰਸ਼ਾਦੇ, ਕਿਸੇ ਚੀਜ਼ ਦੀ ਕਮੀ ਨਹੀਂ। ਲੰਗਰ ਅਟੁੱਟ ਵਰਤਿਆ ਤੇ ਜਿਹੜੇ ਆਪਣੇ ਕਲਾਕਾਰ ਆਏ, ਉਹਨਾਂ ਨੇ ਬਹੁਤ ਰੰਗ ਬੰਨ੍ਹਿਆ ਤੇ ਸਾਰਿਆਂ ਦਾ ਮਨੋਰੰਜਨ ਕੀਤਾ। ਇਸ ਵਾਰ ਕੁਝ ਜ਼ਿਆਦਾ ਅਚੀਵਮੈਂਟ ਸੀ ਕਿ ਇੱਕ ਤੇ ਸਾਡਾ ਬਜਟ ਜੋ ਪਹਿਲਾਂ ਲੋ ਸੀ, ਐਤਕੀ ਬਿਲਕੁਲ ਹਾਈ ਹੋ ਗਿਆ ਤੇ ਉਹਦੇ ਨਾਲ ਅਸੀਂ ਇੱਕ ਵੱਡਾ ਕਲਾਕਾਰ ਜੋ ਕਿ ਨਾਮੀ ਆ, ਉਹ ਤੁਹਾਨੂੰ ਪਤਾ ਹੀ, ਉਹ ਆਏ ਬਾਗੀ ਤੇ ਹੋਰ ਵੀ ਕਲਾਕਾਰਾਂ ਨੇ ਆਪਣੇ ਜਿਹੜੇ ਫਨ ਦੇ ਜੌਹਰ ਵਿਖਾਏ ਤੇ
ਆਸ ਕਰਦੇ ਆ ਜੀ ਮੇਲਾ ਜਿਹੜਾ ਤੋਂ ਬਹੁਤ ਵਧੀਆ
ਹਾਂ, ਮੇਲਾ ਅਗਾਂਹ ਵੀ ਇੱਦਾਂ ਹੀ ਵਧੀਆ ਹੋਏਗਾ ਤੇ ਕੁੱਲ ਮਿਲਾ ਕੇ ਇਹ ਕਿਹਾ ਜਾਂਦਾ ਕਿ ਬਹੁਤ ਆਸ ਨਾਲੋਂ ਵੱਧ ਅਸੀਂ ਇੱਕ ਉਪਲਬਧੀ ਹੋਈ ਹੈ। ਇਹ ਸਾਰੇ ਸਹਿਯੋਗ ਦੇ ਨਾਲ, ਵੀਰਾਂ ਦੇ, ਨਗਰ ਦੇ ਸਹਿਯੋਗ ਨਾਲ ਹੋਇਆ।
ਇਹ ਜਿਹੜਾ ਮੇਲਾ ਕਿੰਨੇ ਦਿਨ ਚੱਲਦਾ?
ਹਾਂਜੀ?
ਮੇਲਾ ਕਿੰਨੇ ਦਿਨ ਚੱਲਿਆ?
ਮੇਲਾ 2 ਦਿਨ ਚੱਲਦਾ ਜੀ। ਮੇਲਾ ਕੱਲ੍ਹ ਵੀ ਚੱਲਿਆ, ਕੱਲ੍ਹ ਵੀ ਲੰਗਰ ਲੱਗਾ ਸੀ ਤੇ ਉਹ ਝੰਡਾ ਦੀ ਰਸਮ ਕੀਤੀ ਗਈ। ਅੱਜ ਕਮੇਟੀ ਵੱਲੋਂ ਫਿਰ ਦੁਬਾਰਾ ਜਿਹੜਾ ਝੰਡੇ ਦੀ ਰਸਮ ਕੀਤੀ ਗਈ ਤੇ ਉਸ ਤੋਂ ਬਾਅਦ ਮੇਲੇ ਦਾ ਜਿਹੜਾ ਵਾ ਪ੍ਰਾਰੰਭ ਕੀਤਾ ਗਿਆ।
ਮਤਲਬ ਕਹਿਣ ਦਾ ਇਹ ਹੈ ਕਿ ਮੇਲੇ ਵਿੱਚ NRI ਭਰਾਵਾਂ ਦਾ ਤੇ ਗ੍ਰਾਮ ਪੰਚਾਇਤ ਦਾ ਕਾਫੀ ਸਹਿਯੋਗ ਹੈ।
ਪੂਰਾ ਸਹਿਯੋਗ।
ਹਾਂਜੀ, ਬਹੁਤ ਸਹਿਯੋਗ ਹੈ ਤੇ ਸਾਰਿਆਂ ਵੱਲੋਂ ਬਹੁਤ ਪਿਆਰ ਮਿਲ ਰਿਹਾ।
ਤੇ ਹੋਰ ਸਾਡੇ ਚੈਨਲ ਰਾਹੀਂ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਇਹ ਚੈਨਲ ਨਾਲ ਇਹ ਕਹਿਣਾ ਚਾਹੁੰਦਾ ਵਾਂ ਕਿ ਇਸ ਤਰ੍ਹਾਂ ਦੀਆਂ ਖੇਡਾਂ ਵੱਲ, ਮੇਲਿਆਂ ਵੱਲ ਰੁਝਾਨ ਹੋਣਾ ਚਾਹੀਦਾ ਹੈ। ਜੋ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਸ਼ੇ ਵੱਲੋਂ ਛੱਡ ਕੇ ਤੇ ਆਪਣੇ ਜੀਵਨ ਨੂੰ ਸੇਧ ਦੇਣ ਤੇ ਅੱਗੇ ਵਧਣ।
ਬਹੁਤ ਬਹੁਤ ਮਿਹਰਬਾਨੀ।